ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਾਨਸੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ PUNJAB HEADLINE। ਜ਼ਿਲ੍ਹਾ ਕਪੂਰਥਲਾ ਦੀ ਕਚਹਿਰੀ ਦੇ ਵਿੱਚ ਕੰਟੀਨ ਵਾਲਿਆਂ ਨੇ ਮਚਾ ਰੱਖੀ ਹੈ ਲੁੱਟ ਅਤੇ ਬਿਨਾਂ ਰੇਟ ਲਿਸਟ ਤੋਂ ਨਾਜਾਇਜ਼ ਢੰਗ ਨਾਲ ਚਲਾ ਰਹੇ ਨੇ ਕੰਟੀਨ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਕੰਟੀਨ ਦੇ ਵਿੱਚ ਹਰ ਇੱਕ ਖਾਣ ਪੀਣ ਦੀ ਆਈਟਮ ਮਗਰ ਦਸ ਰੁਪਏ ਲਏ ਜਾ ਰਹੇ ਨੇ ਵੱਧ। ਬਿਨਾਂ ਰੇਟ ਲਿਸਟ ਤੋਂ ਆਪਣੀ ਮਰਜ਼ੀ ਨਾਲ ਹੀ ਲਾਈ ਜਾ ਰਹੇ ਨੇ ਰੇਟ ਅਤੇ ਭੋਲੇ ਭਾਲੇ ਲੋਕਾਂ ਨੂੰ ਲੁੱਟੀ ਜਾ ਰਹੇ ਨੇ। ਦੇਖੋ ਕਿਸ ਤਰ੍ਹਾਂ ਪ੍ਰਵਾਸੀ ਲੋਕ ਕੰਟੀਨ ਵਿੱਚ ਮਾਰਕੀਟ ਰੇਟ ਤੋਂ ਕਈ ਗੁਣਾ ਵੱਧ ਲਗਾ ਕੇ ਵੇਚ ਰਹੇ ਖਾਣ ਪੀਣ ਦਾ ਸਮਾਨ।
ਹੋਰ ਦਿਖਾ ਦਿੰਦੇ ਕਿ ਜਿਹੜੇ ਲੋਕ ਇੱਥੇ ਅ, ਸਮ- ਅ, ਖਾਣ ਪੀਣ ਦਾ ਜਿਹੜਾ ਕਿ ਸਮਾਨ ਖਾਂਦੇ ਨਜ਼ਰ ਆਉਂਦੇ ਆ। ਅ, ਦੂਜੀ ਗੱਲ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੇ ਸਮੋਸੇ ਹੈ, ਉਹਦੇ ਵਿੱਚ ਵੀ ਜਿਹੜਾ ਕਿ ਅ, ਗੰਦਗੀ ਨਜ਼ਰ ਆਉਂਦੀ, ਸਾਫ਼ ਦਿਖਾਈ ਦਿੰਦੀ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਕਪੂਰਥਲਾ ਪ੍ਰਸ਼-
ਇਹ क्या है?
ये रिफाइंड का आएगा, थोड़ा नीचे काला पकड़ रिफाइंड का है।
ये गंदगी तो है नहीं।
गंदगी का
इसका मतलब यही है कि आप तेल साफ नहीं रखते हो।
नहीं नहीं, तेल साफ है तो वो थोड़ा वो थोड़ा सा नीचे जो लग जाता है उसका है बस, और कोई नहीं है।
मैंने तो डाला नहीं है भाई, कस्टमर बैठे हुए आपके पास से पूछ सकते हो। ਸੋ ਦੇਖ ਸਕਦੇ ਹੋ ਇਹ ਜਿਹੜਾ ਗੰਦੇ ਤੇਲ ਦੇ ਨਾਲ ਜਿਹੜੀਆਂ ਕਿ ਹੈ ਆਈਟਮਾਂ ਤਿਆਰ ਕਰਦਾ ਸ਼ਖਸ ਜਿਹੜਾ ਹੈ ਲੋਕਾਂ ਨੂੰ ਜਿਹੜਾ ਕਿ ਅ, ਅ, ਗੰਦਗੀ ਖਿਲਾਉਂਦਾ ਹੈ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਜਿਹੜਾ ਕਚਹਿਰੀ ਦੀ ਕਪੂਰਥਲਾ ਕਚਹਿਰੀ ਦੀ ਕੰਟੀਨ ਹੈ, ਇੱਕ ਤਾਂ ਪਹਿਲੀ ਗੱਲ ਤਾਂ ਇਹਨਾਂ ਨੇ ਜਿਹੜਾ ਕਿ ਲੁੱਟ ਮਚਾਈ ਹੋਈ ਹੈ ਔਰ ਦੂਜੀ ਗੱਲ ਅਗਰ ਗੱਲ ਕਰੀਏ ਕਿ ਬਿਨਾਂ ਰੇਟ ਲਿਸਟ ਤੋਂ ਜਿਹੜਾ ਕਿ ਅ, ਕਿਸ ਤਰ੍ਹਾਂ ਜਿਹੜਾ ਕਿ ਇਹਨਾਂ ਨੂੰ ਕੰਟੀਨ ਦਾ ਜਿਹੜਾ ਠੇਕਾ ਹੈ ਉਹ ਦੇ ਦਿੱਤਾ ਜਾਂਦਾ ਹੈ। ਸੋ ਤੇਲ ਦੀ ਗੱਲ ਕਰੀਏ ਆਪਾਂ,
हाँ जी जनाब, ਕਿੰਨੇ ਬਣੇ ਸਾਡੇ?
ਕਿਆ ਨਾਮ ਦੀਪੂ? ਸਮੋਸਾ ਵੀਹ ਰੁਪਏ ਦਾ ਤੇ ਬ੍ਰੈਡ ਵੀ ਵੀਹ ਰੁਪਏ ਦੀ ਬੋਲਦੇ ਨੇ, ਚਾਹ ਪੰਦਰਾਂ ਰੁਪਏ ਦੀ ਬੋਲਦੇ ਆ। ਕਿਤੇ ਵੀ ਭਾਜੀ ਤੁਸੀਂ ਕਦੀ ਦੇਖਿਆ ਹੋਵੇ, ਮਤਲਬ ਇਰਦ ਗਿਰਦ ਕਿਤੇ ਘੁੰਮਦੇ ਫਿਰਦੇ ਰਹਿੰਦੇ, ਕਦੀ ਦੇਖਿਆ ਸਮੋਸਾ ਵੀਹ ਰੁਪਏ ਦੀ ਰੇਟ 'ਚ ਕਿਤੇ ਮਿਲਦਾ ਹੋਵੇ? ਦਸ ਜਾਂ ਪੰਦਰਾਂ ਰੁਪਏ ਹੋ ਸਕਦਾ। ਵੀਹ ਰੁਪਏ ਤੁਹਾਨੂੰ ਕੀ ਲੱਗ ਰਿਹਾ ਰੇਟ ਮਤਲਬ ਸਹੀ ਹੈ? ਕਪੂਰਥਲਾ ਦੀ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਜਿੱਥੇ ਕਿ ਅ, ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਕੰਟੀਨ ਦੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜੇ ਕੰਟੀਨ ਵਾਲੇ ਹੈਗੇ ਆ, ਸ਼ਰੇਆਮ ਜਿਹੜੇ ਕਿ ਦਿਨ ਦਿਹਾੜੇ ਜਿਹੜਾ ਕਿ ਲੁੱਟ ਮਚਾਈ ਹੋਈ ਹੈ, ਜਿਹੜੇ ਕਿ ਹਰ ਚੀਜ਼ ਦੇ ਮਗਰ ਦਸ ਤੋਂ ਵੱਧ, ਦਸ ਤੋਂ ਵੀਹ ਰੁਪਏ ਜਿਹੜਾ ਕਿ ਵੱਧ ਜਿਹੜੇ ਕਿ ਲਿੱਤੇ ਜਾ ਰਹੇ ਨੇ। ਹਰ ਇੱਕ ਲੋਕਾਂ ਕੋਲੋਂ ਜਿਹੜਾ ਕਿ ਅ, ਇੰਨੀ ਜ਼ਿਆਦਾ ਲੁੱਟ ਮਚਾਈ ਹੋਈ ਹੈ। ਦੂਜੀ ਗੱਲ ਅਗਰ ਕਰਦੇ ਹਾਂ ਕਿ ਜਿਸ ਟਾਈਮ ਜਿਹੜਾ ਕਿ ਅ, ਠੇਕਾ ਦਿੱਤਾ ਜਾਂਦਾ ਹੈ ਕਚਹਿਰੀ ਦਾ ਤੇ ਡੀਸੀ ਸਾਹਿਬ ਵੱਲੋਂ ਇਹ ਆਰਡਰ ਦਿੱਤੇ ਜਾਂਦੇ ਨੇ, ਤਾਂ ਡੀਸੀ ਸਾਹਿਬ ਵੱਲੋਂ, ਡੀਸੀ ਸਾਹਿਬ ਦੇ ਆਫਿਸ ਵੱਲੋਂ ਬਕਾਇਦਾ ਜਿਹੜਾ ਕਿ ਲਿਸਟ ਮਿਲਦੀ ਹੈ ਕਿ ਤੁਸੀਂ ਰੇਟ ਲਿਸਟ ਜਿਹੜਾ ਕਿ ਕੰਟੀਨ ਦੇ ਉੱਪਰ ਜਿਹੜਾ ਕਿ ਲਾਉਣੀ ਬਹੁਤ ਜ਼ਰੂਰੀ ਹੈ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾ ਤੇ ਇੱਥੇ ਕੋਈ ਰੇਟ ਲਿਸਟ ਲੱਗੀ ਹੈ ਔਰ ਅਗਰ ਗੱਲ ਕਰੀਏ ਸਮਾਨ ਨੂੰ ਲੈ ਕੇ ਤਾਂ ਸਮਾਨ ਨੂੰ ਲੈ ਕੇ ਜਿਹੜਾ ਕਿ ਇਹ ਬੰਦਾ ਵਾ ਕੰਟੀਨ ਦਾ ਜਿਹੜਾ ਮਾਲਕ ਹੈ, ਸ਼ਰੇਆਮ ਜਿਹੜਾ ਕਿ ਲੁੱਟ ਕਰਦਾ ਨਜ਼ਰ ਆਉਂਦਾ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਹੋਰ ਵੀ ਪਬਲਿਕ ਇੱਥੇ ਬੈਠੀ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਊ ਜੀ ਨਮਸਕਾਰ ਜੀ।
ਨਮਸਕਾਰ ਸਰ ਜੀ।
ਅੰਕਲ ਜੀ, ਕਿੰਨੇ ਦੀ ਪਲੇਟ ਲਾਈ ਤੁਹਾਨੂੰ?
ਪੰਜਾਹ ਰੁਪਏ ਦੀ ਪਲੇਟ ਲਾਈ ਜੀ।
ਦੋ ਸਮੋਸੇ?
ਦੋ ਸਮੋਸੇ, ਦੋ ਸਮੋਸੇ ਚਣੇ ਪਾ ਕੇ।
ਅਰੇ।
ਗੱਲ ਕਰੀਏ ਕਿ ਅ, ਇੱਥੇ ਜਿਹੜਾ ਸਮੋਸਾ ਹੈ, ਵੀਹ ਰੁਪਏ ਦਾ ਸਮੋਸਾ ਦਿੱਤਾ ਜਾ ਰਿਹਾ, ਵੀਹ ਰੁਪਏ ਦਾ ਬ੍ਰੈਡ ਦਿੱਤੀ ਜਾ ਰਹੀ ਹੈ, ਜਦ ਕਿ ਜਿਹੜੀਆਂ ਚੀਜ਼ਾਂ ਵਾ ਇਹਨਾਂ ਦੀ ਕੀਮਤ ਜਿਹੜੀ ਕਿ ਦਸ ਰੁਪਏ ਹੈ। ਪਰ ਫਿਰ ਵੀ ਜਿਹੜੇ ਇਨਸਾਨ, ਇਹ ਜਿਹੜੇ ਸ਼ਖਸ ਹੈਗੇ ਕੰਟੀਨ ਵਾਲੇ, ਇਹ ਦਸ ਤੋਂ ਵੀਹ ਰੁਪਏ ਜਿਹੜਾ ਕਿ ਇੱਕ ਆਈਟਮ ਦੇ ਮਗਰ ਵੱਧ ਅ, ਮੰਗਦੇ ਨੇ। ਅ, ਦੂਜੀ ਗੱਲ ਕਰੀਏ ਆਪਾਂ ਪਾਣੀ ਨੂੰ ਲੈ ਕੇ, ਤੇ बोतल आप तीस रुपए में बे- बेच रहे हो, हमारे पास वीडियो है, अब चाहे आपने तीस रुपए में बोतल दी है।
हाँ, तो गिलास के पैसे नहीं लेना पाजी।
उसने गिलास मांगा था?
है बगैर बगैर गिलास।
आपने बोतल का रेट तीस रुपए बताया।
तो पाजी, गिलास लेने थे, गिलास के पैसे नहीं लेने पाजी?
चलिए ठीक है, चलिए ठीक है, कोई कोई बात नहीं, कोई बात नहीं, आपने ले लिया, ठीक है।
दसो गिलास को फ्री में आते हैं दसो ये। तो फिर
समोसा कितने का दे रहे हो?
समोसे बीस रुपये दे रहे भाई, चटनी पा के बीस रुपये दे रहे हैं जी।
समोसा बीस रुपए का दे रहे हो, तो ब्रेड पीस कितने का दे रहे हो?
बीस रुपये दे रहे हैं।
आपकी रेट लिस्ट कहाँ पर है?
रेट लिस्ट अभी है नहीं, कंटीन पे शिफ्ट होना है, बस इसमें की है।
नहीं नहीं, रेट लिस्ट चाहे कंटीन पे शिफ्ट हो, नहीं कंटीन चला रहे हो कि बंद कर रखी है?
है?
कंटीन चल रही है ना आपकी?
हाँ जी।
तो फिर रेट लिस्ट कहाँ पे है?
कंटीन का टेम्परेरी चल रही है भाई,
रेट लिस्ट कहाँ है आपकी? ਤੋ ਤਸਵੀਰਾਂ ਦੇ ਵਿੱਚ ਤੁਸੀਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਤੇ ਵੀ ਜਿਹੜਾ ਇਹ ਸ਼ਖਸ ਦੀ ਜਿਹੜੀ ਕਿ ਕੰਟੀਨ ਹੈ, ਇੱਥੇ ਕਿਸੇ ਤਰ੍ਹਾਂ ਦੀ ਜਿਹੜਾ ਕਿ ਰੇਟ ਲਿਸਟ ਨਹੀਂ ਲੱਗੀ ਹੈ, ਜਿਹੜੀ ਕਿ ਅ, ਬਿਲਕੁਲ ਹੀ ਅਗਰ ਗੱਲ ਕਰੀਏ ਤਾਂ ਨਜਾਇਜ਼ ਢੰਗ ਦੇ ਨਾਲ ਜਿਹੜਾ ਕਿ ਇੱਥੇ ਜਿਹੜੀ ਕੰਟੀਨ ਚੱਲਦੀ ਹੋਈ ਨਜ਼ਰ ਆਉਂਦੀ ਹੈ।
टेम्परेरी चल रही है।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅ, ਦੂਜੀ ਗੱਲ ਕਰੀਏ ਤਾਂ ਇੱਥੇ ਸਫਾਈ ਨੂੰ, ਅਗਰ ਸਫਾਈ ਦੀ ਗੱਲ ਕਰੀਏ ਤਾਂ ਮੱਖੀਆਂ ਮੱਛਰ ਜਿਹੜਾ ਕਾਫੀ ਅ, ਗੰਦਗੀ ਨੂੰ ਲੈ ਕੇ ਅਗਰ ਆਪਾਂ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਗੰਦਗੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇਹ ਹਾਲ ਹੈ ਕਪੂਰਥਲਾ ਦੀ ਕਚਹਿਰੀ ਦੀ ਕੰਟੀਨ ਦਾ। ਅਗਰ ਤਸਵੀਰਾਂ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਗੰਦਗੀ ਫੈਲਾਈ ਹੋਈ ਹੈ ਇਹਨਾਂ ਨੇ। ਤੇਲ ਦੀ ਅਗਰ ਗੱਲ ਕਰ ਲੈਂਦੇ ਆ, ਤੁਸੀਂ ਤੇਲ ਦੇਖ ਸਕਦੇ ਹੋ ਕਿੰਨਾ ਕਾਲਾ ਤੇਲ ਹੈ ਔਰ ਬਹੁਤ ਹੀ ਜ਼ਿਆਦਾ ਗੰਦਗੀ ਭਰਿਆ ਜਿਹੜਾ ਤੇਲ ਹੈ ਲੋਕਾਂ ਨੂੰ ਜਿਹੜਾ ਕਿ ਖਵਾਈ ਜਾ ਰਹੇ ਨੇ। ਔਰ ਸ਼ਰੇਆਮ ਜਿਹੜਾ ਕਿ ਅ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਗੰਦਗੀ ਜਿਹੜੀ ਹੈ ਫੈਲਾ ਰੱਖੀ ਹੈ ਪ੍ਰਵਾਸੀ ਲੋਕਾਂ ਨੇ, ਜਿਹੜਾ ਕਿ ਪੰਜਾਬ ਦੇ ਵਿੱਚ ਆ ਕੇ ਆ ਕੰਟੀਨ ਚਲਾ ਰਿਹਾ ਹੈ। ਇਹਦੇ ਕੋਲ ਰੇਟ ਲਿਸਟ, ਇਹਦਾ ਕਹਿਣਾ ਹੈ, ਸਰ ਰੇਟ ਲਿਸਟ ਆਪਕੋ ਦੀ ਨਹੀਂ ਗਈ ਹੈ, आपने ली नहीं, क्या चक्कर है बताइए?
अभी लेते नहीं, अभी कंटीन शिफ्ट होना है उधर।
आपने मांगी थी?
हम नहीं मांगे थे अपन।
तो आपको ठेका कैसे दे दिया उन्होंने बिना रेट लिस्ट के?
उधर गल कर लो पाजी, सीधी सी गल, मेरे मैं गल करना नहीं है बस।
मैं आपसे बात कर रहे हैं। ਸੋ ਤੁਸੀਂ ਇਹਦਾ ਬੋਲਣ ਦਾ ਤਰੀਕਾ ਵੀ ਦੇਖ ਸਕਦੇ ਹੋ, ਜਿਹੜੇ ਕਿ ਭਈਏ ਪ੍ਰਵਾਸੀ ਲੋਕ ਨੇ, ਇਹਨਾਂ ਦਾ ਬੋਲਣ ਦਾ ਤਰੀਕਾ ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਗੁੰਡਾਗਰਦੀ ਵਾਂਗੂ ਇਹ ਗੱਲਬਾਤ ਕਰਦੇ ਨੇ। ਅੰਦਰ ਗੱਲ ਕਰ, ਤੂੰ ਕੰਟੀਨ ਦਾ ਮਾਲਕ ਆ, ਮੈਂ ਤੇਰੇ ਨਾਲ ਗੱਲ ਕਰਨੀ ਹੈ।
तो मैं तुम्हारे को बता दो दिया, हर चीज तुम्हारे को रेट बता दिया, बता दिया मैं रेट ली।
तेरी रेट लिस्ट कहाँ है भाई, वो पूछ रहा हूँ।
तुसी बोलो पानी का पानी फ्री में आ रहा है,
कितना टाइम हो गया? चल छोड़ छोड़ यार, कितना टाइम हो गया कंटीन खुले हुए? कितना टाइम? छोड़ो यार, मैं बात होगी, ठीक है, होगी।
गिलास में फ्री में आ रहा है कि
मैं बोल रहा हूँ चाहे तू एक रुपए की चीज बेच रहा, चाहे तीस रुपए की बेच रहा, चाहे दस रुपए की बेच रहा, उसकी रेट लिस्ट कहाँ पर है?
रेट लिस्ट नहीं है पाजी, अभी कंटीन शिफ्ट होनी है उधर।
यहाँ पे कितना टाइम हो गया खोले हुए?
अभी महीना भी नहीं हुआ।
एक महीना हो गया है।
नहीं, अभी नहीं हुआ, कम हुआ है अभी शिफ्ट नहीं।
ਦਿਖਾ ਦਿੰਦੇ ਕਿ ਜਿਹੜੀ ਕਪੂਰਥਲਾ ਦੀ ਕੰਟੀਨ ਹੈ, ਇੱਥੇ ਜਿਹੜਾ ਕਿ ਦਿਨ ਦਿਹਾੜੇ ਜਿਹੜੇ ਕਿ ਲੁੱਟ ਮਚਾਈ ਹੋਈ ਹੈ। ਅ, ਦਸ ਰੁਪਏ ਦੀ ਜਿਹੜੀ ਕਿ ਆਈਟਮ ਹੈ ਸਮੋਸੇ ਦੀ ਅਗਰ ਗੱਲ ਕਰੀਏ ਤਾਂ ਸ਼ਖਸ ਜਿਹੜਾ ਕਿ ਵੀਹ ਵੀਹ ਰੁਪਏ ਦੀ ਜਿਹੜੀ ਕਿ ਆਈਟਮ ਵੇਚਦਾ ਹੈ। ਹਰ ਇੱਕ ਚੀਜ਼ ਦੇ ਉੱਪਰ ਜਿਹੜਾ ਕਿ ਅ, ਦਸ ਤੋਂ ਵੱਧ, ਦਸ ਤੋਂ ਵੀਹ ਰੁਪਏ ਜਿਹੜਾ ਕਿ ਵੱਧ ਲਿੱਤੇ ਜਾ ਰਹੇ ਨੇ, ਕਿਉਂਕਿ ਕਚਹਿਰੀਆਂ ਦੇ ਵਿੱਚ ਕੁਝ ਲੋਕ ਜਿਹੜੇ ਆਉਂਦੇ ਨੇ, ਉਹ ਕੋਈ ਵੀ ਜਿਹੜੇ ਕਿ ਲੋਕ ਨੇ, ਉਹ ਪਹਿਲਾਂ ਹੀ ਜਿਹੜੇ ਕਿ ਅ, ਮੁਸ਼ਕਿਲਾਂ ਨਾਲ ਘਿਰੇ ਹੋਏ ਲੋਕ ਜਿਹੜੇ ਕਚਹਿਰੀਆਂ ਦੇ ਵਿੱਚ ਆਉਂਦੇ ਨੇ। ਦੂਜੇ ਪਾਸੇ ਅਗਰ ਗੱਲ ਕਰੀਏ ਕਿ ਇਦਾਂ ਦੇ ਜਿਹੜੇ ਕੰਟੀਨ ਵਾਲੇ ਜਿਹੜੇ ਅ, ਮਾਲਕ ਹੈਗੇ ਨੇ, ਲੋਕਾਂ ਨੂੰ ਲੁੱਟਦੇ ਨਜ਼ਰ ਆਉਂਦੇ ਨੇ। ਇੱਕ ਪ੍ਰਵਾਸੀ ਲੋਕ ਜਿਹੜੇ ਨੇ ਬੜੀ ਬੜੀ ਆਸਾਨੀ ਨਾਲ ਜਿਹੜਾ ਕਿ ਠੇਕਾ ਲੈ ਲੈਂਦੇ ਨੇ ਕਚਹਿਰੀ ਦਾ, ਜਿਹੜਾ ਕਿ ਕੰਟੀਨ ਦਾ ਕੰਟੀਨ ਦਾ ਠੇਕਾ ਲੈਣ ਤੋਂ ਬਾਅਦ ਜਿਹੜਾ ਕਿ ਰੇਟ, ਇਹ ਸਾਰਾ ਜਿਹੜਾ ਰਸਤਾ ਵਾ, ਇਹ ਜਿਹੜਾ ਕਿ ਕਚਹਿਰੀ ਦੇ ਅੰਦਰ ਜਾਣ ਵਾਲਾ, ਜਿਹੜਾ ਕਿ ਤਹਿਸੀਲ ਅੰਦਰ ਜਾਣ ਵਾਲਾ ਰਸਤਾ ਹੈ ਜੋ, ਔਰ ਸਾਰਾ ਜਿਹੜਾ ਕਿ ਘਿਰਾਓ ਜਿਹੜਾ ਹੈ, ਇਹਨੇ ਸਾਰਾ ਰਸਤੇ ਨੂੰ ਜਿਹੜਾ ਕਿ ਘਿਰਾਓ ਕੀਤਾ ਹੈ, ਜਿਹੜਾ ਕਿ ਪਬਲਿਕ ਦੇ ਆਉਣ ਜਾਣ ਵਾਲਾ ਰਸਤਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਨੇ ਅ, ਜਿਹੜਾ ਕਿ ਪੂਰਾ ਰਸਤੇ ਨੂੰ ਕਵਰ ਕੀਤਾ ਹੋਇਆ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।